ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇਟਲੀ 'ਚ ਆ ਕੇ ਸੈੱਟ ਹੋਣਾ ਚਾਹੁੰਦੇ ਹੋ ਨਾ, ਤੁਸੀਂ ਹੋ ਜਾਣਾ, ਟੈਨਸ਼ਨ ਨਾ ਲਓ, ਹੋ ਜਾਣਾ। ਬਹੁਤੀ ਵੱਡੀ ਟੈਨਸ਼ਨ ਨਹੀਂ ਕਿ ਇਟਲੀ 'ਚ ਸੈੱਟ ਹੋਣਾ। ਬਸ ਤੁਸੀਂ ਕਰਨਾ ਕੀ ਹੈ, ਇਟਲੀ 'ਚ ਆ ਕੇ ਪੇਪਰ ਬਣਾਉਣੇ, ਆਪਣੇ ਪੇਪਰ ਬਣਾਉਣੇ ਆ ਬਸ, ਹੋਰ ਤੁਸੀਂ ਕੁਛ ਨਹੀਂ ਕਰਨਾ। ਫਿਰ ਹੌਲੀ ਹੌਲੀ ਧੱਕੇ ਖਾਣੇ, ਧੱਕੇ ਖਾ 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 ਕੇ ਬੰਦੇ ਅਕਲ ਆ ਜਾਂਦੀ ਆ, ਤਾਂ ਤੁਸੀਂ ਹੌਲੀ ਹੌਲੀ ਸੈੱਟ ਹੋ ਜਾਣਾ। ਬਹੁਤਾ ਲੰਮਾ ਨਹੀਂ ਹੈਗਾ ਪ੍ਰੋਸੈਸ ਜਿਹੜਾ। ਸਾਡੇ ਨਾਲ ਇੱਦਾਂ ਆਇਆ, ਮੈਂ ਅੱਜ ਤੋਂ 7-8 ਸਾਲ ਪਹਿਲਾਂ ਇਟਲੀ 'ਚ ਆਇਆ। ਮੈਂ ਇੱਦਾਂ ਸੇਮ ਹੌਲੀ ਹੌਲੀ, ਲੋਕਾਂ ਦਾ ਨਹੀਂ ਪਤਾ ਸੀ, ਮੈਂ ਸੋਚਦਾ ਸੀ ਪੰਜਾਬ ਵਿੱਚ ਆਪਣੇ ਜਿੱਦਾਂ ਪਿੰਡਾਂ 'ਚ ਰਹਿੰਦੇ ਸਾਰੇ, ਪਿੰਡ 'ਚ ਲੋਕ ਉੱਦਾਂ ਰਹਿੰਦੇ ਆ, ਸਾਰੇ ਸੇਮ ਹੈਗਾ, ਪਰ ਨਹੀਂ, ਇੱਥੇ ਪਤਾ ਲੱਗਾ ਕਿ ਦੁਨੀਆ ਕਿੱਦਾਂ ਦੀ ਰੰਗ ਬਰੰਗੀ ਦੁਨੀਆ ਹੈਗੀ ਆ, ਕਿੱਦਾਂ ਲੋਕ ਰਹਿੰਦੇ ਆ। ਜਦ ਇੱਥੇ ਪਤਾ ਲੱਗਦਾ ਪਰਦੇਸਾਂ ਜਾ ਕੇ ਆਪਣਾ ਕੌਣ, ਬੇਗਾਨਾ ਕੌਣ ਆ, ਆਪਣੇ ਤਾਂ ਕੋਈ ਵੀ ਨਹੀਂ ਹੈਗਾ। ਤੇ ਇਹ ਗੱਲ ਛੱਡੀਏ, ਤੁਸੀਂ ਇਟਲੀ ਸੈੱਟ ਹੋਏ ਨਾ, ਪਹਿਲਾਂ ਤਾਂ ਧੱਕੇ ਖਾਣੇ ਪੈਣੇ, ਲੋਕਾਂ ਦਾ ਤਜਰਬਾ ਹੋਣਾ, ਲੋਕ ਕਿੱਦਾਂ ਦੇ ਹੈਗੇ ਆ, ਕਿੱਦਾਂ ਰਹਿਣਾ ਸਹਿਣਾ ਲੋਕਾਂ ਦਾ ਹੈਗਾ ਆ, ਲੋਕ ਕਿਹੜੀ ਹੱਦ ਤੱਕ ਜਾ ਸਕਦੇ ਆ, ਕਿਹੜੀ ਹੱਦ ਤੱਕ ਤੁਹਾਡੀ ਹੈਲਪ ਕਰ ਸਕਦੇ ਆ। ਚੰਗੇ ਲੋਕ ਮਿਲਣਗੇ, ਮਾੜੇ ਲੋਕ ਮਿਲਣਗੇ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਵੀ ਮਾੜਾ ਨਹੀਂ ਕਹਿਣਾ। ਕਿਉਂ? ਕਿਉਂਕਿ ਸਾਰੇ ਰੱਬ ਦੇ ਜੀਵ ਆ। ਮਾੜਾ ਨਹੀਂ ਕਹਿਣਾ, ਚੰਗੀਆਂ ਵਾਈਬਸ ਦੇਣੀਆਂ, ਚੰਗੀਆਂ ਵਾਈਬਸ ਆਉਣਗੀਆਂ, ਚੰਗੇ ਲੋਕ ਤੁਹਾਡੇ ਨਾਲ ਕਨੈਕਟ ਹੋਣਗੇ, ਕੀ ਹੋਣਗੇ, ਤੁਹਾਡੇ ਨਾਲ ਜੁੜਨਗੇ। ਤੇ ਪੇਪਰ ਜ਼ਰੂਰੀ ਆ ਇਟਲੀ 'ਚ, ਪਹਿਲਾਂ ਪੇਪਰ ਬਣਾਉਣੇ ਆਪਣੇ, ਉਸ ਤੋਂ ਬਾਅਦ ਵਿੱਚ ਤੁਸੀਂ ਇੱਥੋਂ ਦੀ ਬੋਲੀ ਸਿੱਖਣੀ ਆ ਨੰਬਰ 3 'ਤੇ, ਫਿਰ ਇੱਥੋਂ ਦਾ ਪਤੈਂਤੇ ਕਰਨਾ, ਲਾਇਸੈਂਸ ਕਰਨਾ, ਚੌਥੇ ਨੰਬਰ 'ਤੇ ਗੱਡੀ ਲੈਣੀ ਆ। ਫਿਰ ਕੰਮਾਂ ਦੀ ਘਾਟ ਹੈ ਨਹੀਂ, ਕੰਮ ਹੀ ਕੰਮ ਹੈ, ਜਿੱਥੇ ਤੁਹਾਨੂੰ ਕਹੋਗੇ ਤੁਹਾਨੂੰ ਉੱਥੇ ਕੰਮ ਮਿਲ ਜਾਣੇ ਕਰਨੇ ਆ। ਫਿਰ ਆਪਣੇ ਕੰਫਰਟ ਜ਼ੋਨ ਨੂੰ ਛੱਡ ਕੇ ਕਿਤੇ ਹੋਰ ਜਾਣਾ, ਤੁਸੀਂ ਜਾ ਸਕਦੇ ਆ। ਜੇ ਤੁਸੀਂ ਕੰਫਰਟ ਜ਼ੋਨ 'ਚ ਜੀਣਾ ਚਾਹੁੰਦੇ ਆ, ਤੁਹਾਡੇ ਲਈ ਉਹ ਵੀ ਇੱਕ ਆਪਸ਼ਨ ਹੈਗਾ, ਤੁਸੀਂ ਜੀ ਸਕਦੇ ਆ। ਜੇਕਰ ਤੁਸੀਂ ਮੇਰੇ ਤਰ੍ਹਾਂ ਚਾਹੁੰਦੇ ਆ ਕਿ ਇੱਥੋਂ ਨੂੰ ਉੱਥੇ ਜਾਣਾ, ਕੰਫਰਟ ਜ਼ੋਨ ਛੱਡਣਾ, ਮੈਂ ਬਹੁਤ ਜਗ੍ਹਾ ਚੇਂਜ ਕੀਤੀਆਂ, ਬਹੁਤ ਜਗ੍ਹਾ ਮੈਂ ਚੇਂਜ ਕੀਤੀ ਇਟਲੀ 'ਚ। ਪਹਿਲੇ ਵੈਨੇਸੀਆ ਸੀ, ਫਿਰ ਪਿਚੈਂਸਾ ਗਿਆ, ਫਿਰ ਮਾਂਤਵਾ ਗਿਆ, ਫਿਰ ਰੋਮਾ ਗਿਆ, ਫਿਰ ਨਾਪਲੀ ਵਾਲੀ ਸਾਈਡ ਗਿਆ, ਹੁਣ ਹੋਰ ਕਿੱਥੇ ਆ। ਮਤਲਬ ਬਹੁਤ ਜਗ੍ਹਾ ਚੇਂਜ ਕੀਤੀ ਆ ਮੈਂ। ਮਤਲਬ ਕਹਿਣ ਦਾ ਹੈਗਾ ਮੈਂ ਸੈਟੀਸਫਾਈ ਨਹੀਂ ਹੈਗਾ ਸੀ ਯਾਰ ਜਿੱਥੇ ਕੰਮ ਕਰਦਾ ਪਿਆ ਸੀ। ਮੈਂ ਆਪਣਾ ਕੰਫਰਟ ਜ਼ੋਨ ਬਹੁਤ ਛੱਡਿਆ। ਲੋਕ ਕਹਿੰਦੇ ਸੀ ਸੈੱਟ ਇੱਕ ਥਾਂ ਹੋ ਜਾ, ਕੰਮ ਕਰ ਲਾ, ਐਂ ਕਰ ਲਾ, ਉਹ ਕਰ ਲਾ। ਮੈਂ ਕਿਹਾ ਜਦੋਂ ਮੈਂ ਸੈਟੀਸਫਾਈ ਨਹੀਂ ਹੈਗਾ, ਮੈਂ ਇੱਕ ਜਗ੍ਹਾ ਤੇ, ਜੇਕਰ ਮੈਨੂੰ ਹੋਰ ਆਪਸ਼ਨ ਨਹੀਂ ਮਿਲਦਾ ਹਨਾ, ਮਤਲਬ ਜੇਕਰ ਮੈਨੂੰ ਇੱਕ ਜਗ੍ਹਾ ਤੇ ਜ਼ਿੰਦਗੀ ਕੱਟਣੀ ਪੈਣੀ ਤੇ ਮੈਂ ਇਹੋ ਜਗ੍ਹਾ ਥੋੜ੍ਹਾ ਕੱਟਣੀ ਜਿੱਥੇ ਮੈਨੂੰ ਪਸੰਦ ਹੀ ਨਹੀਂ ਹੈਗਾ। ਜੇ ਮੈਂ ਜ਼ਿੰਦਗੀ ਕੱਟਣੀ, ਕੋਈ ਚੱਜ ਦੀ ਜਗ੍ਹਾ ਕੱਟਾਂਗਾ ਜਿੱਥੇ ਪਤਾ ਲੱਗਾ ਕਿ ਮੈਨੂੰ ਇੱਥੇ ਜੀ ਸਕਦਾ ਮੈਂ। ਉਸ ਹਿਸਾਬ ਮੇਰਾ ਹੈਗਾ। ਬਾਕੀ ਤੁਹਾਡਾ ਹਿਸਾਬ ਮੈਨੂੰ ਨਹੀਂ ਪਤਾ, ਤੁਸੀਂ ਕਿੱਦਾਂ ਸੋਚ ਰੱਖਦੇ ਆ, ਕੀ ਚਾਹੁੰਦੇ ਆ, I don't know. But tension ਨਹੀਂ ਲੈਣੀ, ਇਟਲੀ ਦੇ ਵਿੱਚ ਆਉਣ ਲੱਗੇ ਸਭ ਕੁਛ ਹੋਵੇਗਾ, ਸਭ ਕੁਛ ਹੋਵੇਗਾ, ਤੁਸੀਂ ਪੈਸੇ ਬੜੇ ਸੋਹਣੇ ਕਮਾਓਗੇ। ਬਟ ਪਹਿਲਾਂ ਪਹਿਲਾਂ ਤੁਹਾਨੂੰ ਸਟਰਗਲ ਕਰਨਾ ਹੀ ਪੈਣਾ। ਖੇਤੀ ਦੇ ਕੰਮ 'ਚ ਆਓਗੇ ਤੁਹਾਨੂੰ ਖੇਤੀ ਦੇ ਕੰਮ ਕਰਨਾ ਪੈਣਾ, ਸਟਾਲੇ ਦਾ ਆਓਗੇ ਸਟਾਲੇ ਕੰਮ ਕਰਨਾ ਪੈਣਾ, ਰੈਸਟੋਰੈਂਟ ਜਾਓ ਰੈਸਟੋਰੈਂਟ ਕੰਮ ਕਰਨਾ ਪੈਣਾ। ਮਤਲਬ ਤੁਹਾਨੂੰ ਹਰ ਤਰ੍ਹਾਂ ਦਾ ਕੰਮ ਕਰਨਾ ਪੈਣਾ ਜਿਹੜੇ ਪੇਪਰ ਤੁਸੀਂ ਇਟਲੀ 'ਚ ਆਉਂਦੇ ਪਏ ਆ। ਤੇ ਵੀਰੋ, ਭੈਣੋ, ਭਰਾਓ, ਟੈਨਸ਼ਨ ਲੈਣੇ ਕਾ ਨਹੀਂ, ਇਟਲੀ 'ਚ ਆਓ, ਕੰਮ ਕਰੋ, ਪੈਸੇ ਕਮਾਓ, ਘਰੇ ਭੇਜੋ, ਇੱਥੇ ਆਓ, ਆਪਣੀ ਫੈਮਿਲੀ ਮੰਗਾਓ ਇੱਥੇ, ਤੇ ਤੁਸੀਂ ਵਧੀਆ ਸੈੱਟ ਆ। ਟੈਨਸ਼ਨ ਲੈਣੇ ਕਾ ਨਹੀਂ। ਬਾਕੀ ਕਹੋਗੇ ਨਾ ਕਿ ਬਾਕੀ ਇੱਛਾਵਾਂ ਨਹੀਂ ਮੁੱਕਦੀਆਂ ਹੁੰਦੀਆਂ ਇਨਸਾਨ ਦੀ, ਕਦੇ ਵੀ ਇੱਛਾਵਾਂ ਨਹੀਂ ਮੁੱਕਦੀਆਂ।
ਹਿਮਾਲੇ ਪਰਬਤ ਉੱਚੇ ਬੰਦੇ ਦੀਆਂ ਕੀ ਡਿਜ਼ਾਇਰ ਹੁੰਦੇ ਆ, ਮੈਨੂੰ ਆਹ ਮਿਲ ਜਾ, ਆਹ ਮਿਲ ਜਾ, ਆਹ ਮਿਲ ਜਾ, ਆਹ ਮਿਲ ਜਾ। ਪਰ ਇਟਲੀ ਸਭ ਨਾਲੋਂ ਕਿਹੜੀ ਵਧੀਆ ਗੱਲ ਇਹ ਹੈਗੀ ਆ ਕਿ ਇਟਲੀ ਵਿੱਚ ਤੁਸੀਂ ਇੱਕ ਬੰਦਾ ਕੰਮ ਕਰਦਾ, ਪੂਰਾ ਟੱਬਰ ਖਾ ਸਕਦਾ ਆ। ਮਤਲਬ ਇੱਥੇ ਲੋਕ ਇੱਕ ਜਣਾ ਕੰਮ ਕਰਦਾ, ਬੱਚੇ ਪਲਦੇ ਪਏ ਆ, ਬੀਵੀ ਵੀ ਘਰ ਦੀ ਸੁਖੀ ਆ, ਪੈਸੇ ਕਮਾਉਂਦੇ ਪਏ ਆ, ਪੈਸੇ ਬਚਦੇ ਪਏ ਆ ਲੋਕਾਂ ਦੇ। ਮਤਲਬ ਕਹਿਣ ਦਾ ਹੈਗਾ ਇੱਕ ਬੰਦਾ ਕਮਾਉਂਦਾ, ਪੂਰਾ ਟੱਬਰ ਖਾ ਸਕਦਾ। ਅਮਰੀਕਾ ਕੈਨੇਡਾ ਵਿੱਚ ਉੱਦਾਂ ਨਹੀਂ ਹੈਗਾ, ਮਤਲਬ ਸਾਰੇ ਟੱਬਰ ਨੂੰ, ਇੰਗਲੈਂਡ ਵਿੱਚ ਸਾਰੇ ਟੱਬਰ ਨੂੰ ਕੰਮ ਕਰਨਾ ਪੈਂਦਾ, ਫਿਰ ਜਾ ਕੇ, ਫਿਰ ਜਾ ਕੇ, ਫਿਰ ਜਾ ਕੇ, ਫਿਰ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ। ਪਰ ਇਟਲੀ 'ਚ ਇੱਦਾਂ ਨਹੀਂ ਹੈਗਾ। ਇਟਲੀ 'ਚ ਬੈਸਟ ਗੱਲ ਹੈਗੀ ਆ, ਬਾਬੇ ਦੀ ਮਿਹਰ ਆ, ਪਰ ਥੋੜ੍ਹਾ ਸਟਰਗਲ ਹੈਗਾ ਇਟਲੀ 'ਚ, ਸਟਰਗਲ ਹੈਗਾ। ਇਟਲੀ ਤੁਹਾਨੂੰ ਇਹ ਪਹਿਲੇ 2-3 ਸਾਲ ਤੁਹਾਨੂੰ ਰਵਾਉਂਦੀ ਹੈ ਚੰਗੀ ਤਰ੍ਹਾਂ ਕਿ ਸਾਲਾ ਕਿੱਧਰ ਫਸ ਗਿਆ ਮੈਂ, ਇੱਥੋਂ ਚੰਗਾ ਮੈਂ ਚੱਲ ਜਾਂਦਾ। ਪਰ ਜਦੋਂ ਤੁਸੀਂ ਹੌਲੀ ਹੌਲੀ ਸਟੈਂਡ ਹੁੰਦੇ ਆ, ਹੌਲੀ ਹੌਲੀ ਸਟੈਂਡ ਹੁੰਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਕਿ ਬਹੁਤ ਵਧੀਆ ਕੰਟਰੀ ਆ, ਬਹੁਤ ਵਧੀਆ ਲੋਕ ਹੈਗੇ ਆ, ਕਿ ਤੁਹਾਨੂੰ ਫਿਰ ਜੀਣਾ ਆ ਜਾਂਦਾ ਆ, ਤੁਹਾਨੂੰ ਜੀਣਾ ਆ ਜਾਂਦਾ, ਤੁਹਾਡੇ ਕੋਲ ਤਜਰਬਾ ਹੁੰਦਾ ਹੈ, ਤੁਹਾਨੂੰ ਲੋਕਾਂ ਨਾਲ ਗੱਲ ਕਰਨ ਦਾ ਤਰੀਕਾ ਆ ਜਾਂਦਾ, ਤੁਹਾਨੂੰ ਇੱਥੋਂ ਦੀ ਬੋਲੀ ਆ ਜਾਂਦੀ ਹੈ, ਤੁਹਾਨੂੰ ਇੱਥੋਂ ਦਾ ਹਰ ਤਰ੍ਹਾਂ ਦੀ ਤੁਸੀਂ ਭੇਤੀ ਹੋ ਜਾਂਦੇ ਆ। ਤੁਸੀਂ ਕੀ ਕਹਿੰਦੇ ਹੁੰਦੇ ਆ, ਥਾਂ ਥਾਂ ਦੇ ਭੇਤੀ ਹੋ ਜਾਂਦੇ ਆ। ਮੈਨੂੰ ਪੂਰਾ ਸੈਂਟੈਂਸ ਯਾਦ ਨਹੀਂ ਆਉਂਦਾ ਪਿਆ, ਤੁਸੀਂ ਭੇਤੀ ਹੋ ਜਾਣਾ, ਟੈਨਸ਼ਨ ਲਓ। ਇਹ ਵੀਡੀਓ ਹੈਗੀ ਵਾਈਬਸ ਵਾਸਤੇ, ਮਤਲਬ ਜਿਹੜੇ ਘਬਰਾਉਂਦੇ ਪਿਆ ਅਸੀਂ ਕਿੱਦਾਂ ਸੈੱਟ ਹੋਵਾਂਗੇ, ਸੈੱਟ ਹੋਏ ਨਾ, ਬਸ ਟਾਈਮ ਲੱਗਣਾ। ਪਰ ਦੂਸਰੀ ਗੱਲ ਇਹ ਹੈਗੀ ਆ, ਪਰ ਜਿੱਦਾਂ ਦੁਨੀਆ ਇੱਥੇ ਆਉਂਦੀ ਪਈ ਇਟਲੀ ਵਿੱਚ, ਡੋਂਕੀ ਲਾ ਕੇ ਆਉਂਦੇ ਪਿਆ, ਪੇਪਰਾਂ 'ਤੇ ਆਉਂਦੇ ਪਿਆ, ਕੱਚਿਆਂ 'ਤੇ ਆਉਂਦੇ, ਪੱਕਿਆਂ 'ਤੇ ਆਉਂਦੇ ਪਿਆ, ਥੋੜ੍ਹੇ ਕੰਮਾਂ ਦਾ ਸਟਰਗਲ ਚੱਲਦਾ ਪਿਆ ਆ, ਖੇਤੀ ਵਾਲੇ ਕੰਮਾਂ ਦਾ, ਸਟਾਲਿਆਂ ਵਾਲੇ ਕੰਮਾਂ ਦਾ। ਇਸ ਲਈ ਤੁਸੀਂ ਜਦੋਂ ਵੀ ਆਉਣਾ, ਆਪਣੇ ਏਜੰਟ ਨਾਲ ਛੋਟੀ ਗੱਲ ਕਰ ਲਓ, ਭਾਈ ਪਲੀਜ਼ ਯਾਰ ਸਾਡੇ ਪੇਪਰ ਬਣਾ ਦੀ ਤੇ ਵੀਰ ਬਣ ਕੇ ਸਾਨੂੰ ਕੰਮ ਲਵਾ ਦੀ ਤੇ ਚੰਗੀ ਜਗ੍ਹਾ 'ਤੇ ਸਾਡੀ ਰਿਹਾਇਸ਼ ਕਰਾ ਦੀ। ਬਸ ਬਹੁਤਾ ਨਾ ਮੰਗਿਓ, ਤਿੰਨ ਚੀਜ਼ਾਂ ਤੱਕ ਮੰਗ ਲਿਓ, ਪਰ ਗੱਲ ਪਿਆਰ ਨਾਲ ਕਰਿਓ, ਠੀਕ ਹੈ ਨਾ। ਇੱਥੇ ਉਹ ਨਹੀਂ ਚੱਲਦੀ, ਇੱਥੇ ਪਿਆਰ ਨਾਲ ਚੱਲਦਾ ਸਾਰਾ ਕੁਛ, ਸਭ ਕੁਛ ਪਿਆਰ ਨਾਲ ਚੱਲਦਾ ਇੱਥੇ, ਗੁੱਸੇ ਨਾਲ ਕੁਛ ਨਹੀਂ ਮਿਲਦਾ ਇੱਥੇ, ਪਿਆਰ ਨਾਲ ਮਿਲਦਾ। ਬਾਕੀ ਤੁਹਾਨੂੰ ਆਪਣੇ ਪਰਮਾਤਮਾ 'ਤੇ ਜਿਹਨੂੰ ਮੰਨਦੇ ਹੋ 'ਤੇ ਵਿਸ਼ਵਾਸ ਹੋਣਾ ਚਾਹੀਦਾ। ਬਾਕੀ ਇਟਲੀ 'ਚ ਬੱਲੇ ਬੱਲੇ ਆ, ਬਹੁਤਾ ਹੋਰ ਕੁਛ ਨਹੀਂ ਹੈਗਾ। ਇੱਥੇ ਸਟ੍ਰੈਸ ਘੱਟ ਆ ਯਾਰ, ਇਟਲੀ 'ਚ ਸਟ੍ਰੈਸ ਬਹੁਤ ਘੱਟ ਆ ਬਾਕੀ ਦੇਸ਼ਾਂ ਦੇ ਮੁਕਾਬਲੇ। ਤੁਸੀਂ 8-9 ਘੰਟੇ ਕੰਮ ਕਰਕੇ ਘਰੇ ਆ ਸਕਦੇ ਆ। ਇੱਥੇ 90% ਲੋਕਾਂ ਨੇ ਆਪਣੇ ਘਰ ਲਏ ਵੇ, ਆਪਣੇ ਇੰਡੀਅਨ ਨੇ ਲੋਨ ਲਾਨ ਲੈ ਲੈਂਦੇ ਆ, ਘਰ ਲਈ ਜਾਂਦੇ ਆ, ਕਿਸ਼ਤਾਂ ਤਰੀ ਜਾਂਦੀਆਂ, ਸੁਖੀ ਦੇ ਸੁਖੀ। ਤੁਸੀਂ ਇੱਕ ਦਿਨ ਇੱਦਾਂ ਹੀ ਹੋਣਾ। ਬਾਕੀ ਤੁਹਾਡੀ ਆਪਸ਼ਨ ਆ, ਤੁਸੀਂ ਕੀ ਚਾਹੁੰਦੇ ਜ਼ਿੰਦਗੀ ਤੋਂ, ਉਹ ਤੁਹਾਡਾ ਆਪਣਾ ਹੈਗਾ। ਤੇ ਪੇਪਰਾਂ ਬਾਰੇ ਦੱਸਦੇ ਹਾਂ, ਅਪਡੇਟ ਦਿੰਦੇ ਹਾਂ ਤੁਹਾਨੂੰ ਜਲਦੀ, ਜੇਕਰ ਕੋਈ ਡੇਟ ਆਈ ਤਾਂ। ਜੇਕਰ ਨਹੀਂ ਆਈ ਫਿਰ ਹਾਲੇ ਇੱਦਾਂ ਚੱਲੀ ਜਾਵਾਂਗੇ, ਤੁਹਾਨੂੰ ਦੱਸੀ ਜਾਵਾਂਗਾ, ਤੁਹਾਨੂੰ ਮੋਟੀਵੇਟ ਕਰਦਾ ਰਹੂੰਗਾ ਕਿ ਭਾਈ ਇਟਲੀ ਘੈਂਟ ਆ, ਇਟਲੀ ਮਾੜੀ ਨਹੀਂ ਹੈਗੀ, ਇਟਲੀ ਬਹੁਤ ਘੈਂਟ ਆ। ਚਲੋ ਜੀ, ਜੇਕਰ ਤੁਹਾਡਾ ਕਮੈਂਟ ਕਮੁੰਟ ਹੋਇਆ, ਜੇਕਰ ਕੁਛ ਗੱਲ ਦੱਸਣੀ ਪੁੱਛਣੀ ਹੋਵੇ ਤਾਂ ਆਪਾਂ DM 'ਤੇ ਹੈ, ਫਿਰ DM ਕਰ ਦਿਓ ਮੈਨੂੰ ਉੱਥੇ, ਕੀ ਕਹਿੰਦੇ ਹੁੰਦੇ ਆ, ਇਹ ਇੰਸਟਾਗ੍ਰਾਮ 'ਤੇ। ਜੇਕਰ ਨਹੀਂ ਤਾਂ ਫਿਰ ਥੱਲੇ ਕਮੈਂਟ ਕਰ ਦਿਓ, ਜੇ ਪਰਸਨਲ ਹੈਗਾ ਤਾਂ ਫਿਰ ਇੰਸਟਾਗ੍ਰਾਮ 'ਤੇ ਕਰਿਓ, ਜੇਕਰ ਨਹੀਂ ਪਰਸਨਲ ਫਿਰ ਥੱਲੇ DM ਕਰ ਦਿਓ ਮੈਨੂੰ।
ਚਲੋ ਜੀ, ਬਾਏ। ਮੈਂ ਜਿਮ ਤੋਂ ਆਇਆ ਸੀ ਯਾਰ, ਮੈਂ ਕਿਹਾ ਰੋਟੀ ਪਾਣੀ ਕਰਨਾ, ਫਿਰ ਸੌਣਾ ਵੀ ਆ। Okay, bye. ਦੇਖੋ ਮੈਂ ਕਿੰਨਾ ਐਕਟਿਵ ਹੈਗਾ, ਮਤਲਬ ਚੰਗੀਆਂ ਬੁੱਕਸ ਪੜ੍ਹਨ ਨਾਲ, ਚੰਗੇ ਲੋਕਾਂ ਨਾਲ ਰਹਿਣ ਨਾਲ, ਚੰਗੀਆਂ ਵਾਈਬਸ ਦੇਣ ਨਾਲ ਮੈਂ ਖੁਸ਼ ਹਾਂ, ਐਕਟਿਵ ਹਾਂ ਹੁਣ ਮੈਂ। ਇਹ ਸਭ ਕੁਝ ਹੋਇਆ ਕਿੱਦਾਂ? ਉਸ ਪਰਮਾਤਮਾ ਦੀ ਮਿਹਰ ਨਾਲ ਤੇ ਚੰਗਾ ਚੰਗਾ ਸੋਚਣ ਨਾਲ ਸਭ ਕੁਝ ਇੱਦਾਂ ਹੀ ਹੁੰਦਾ ਸਭ ਕੁਝ ਜ਼ਿੰਦਗੀ ਵਿੱਚ। ਬਾਕੀ ਮੈਂ ਬਹੁਤ ਕੁਝ ਬੋਲ ਲਿਆ ਜ਼ਿਆਦਾ। ਜੇ ਕੁਝ ਵੀ ਚੰਗਾ ਲੱਗਿਆ ਨਾ, ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਭਾਈਓ ਭੈਣੋ। Okay, bye.